ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁੱਕਰਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁੱਕਰਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖਾਲੀ ਹੱਥ ਆਸ਼ਾ ਵਰਕਰਾਂ ਨੂੰ ਘਰਾਂ ਨੂੰ ਤੋਰਨ ਦੀ ਤਿਆਰੀ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਇਹ ਜਿਹੜੀ 58 ਸਾਲ ਦੀ ਆਸ਼ਾ ਵਰਕਰ ਨੂੰ ਘਰਾਂ ਨੂੰ ਤੋਰਨ ਵਾਲੀ ਸਰਕਾਰ ਸਾਨੂੰ ਖਾਲੀ ਹੱਥੀਂ ਤੋਰਨ ਡਏ ਆ। ਕਹਿੰਦੇ ਆ ਕਿ ਜਿਹੜੀ 58 ਸਾਲ ਦੀ ਆਸ਼ਾ ਵਰਕਰ ਹੋ ਗਈ ਆ, ਉਹ ਖਾਲੀ ਹੱਥੀਂ ਘਰ ਨੂੰ ਸਾਡੇ ਕੋਲ ਲੈ ਕੇ ਲੈਟਰ ਘਰਾਂ ਨੂੰ ਬੈਠ ਗਈ। ਅਸੀਂ
ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁੱਕਰਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁੱਕਰਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖਾਲੀ ਹੱਥ ਆਸ਼ਾ ਵਰਕਰਾਂ ਨੂੰ ਘਰਾਂ ਨੂੰ ਤੋਰਨ ਦੀ ਤਿਆਰੀ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਇਹ ਜਿਹੜੀ 58 ਸਾਲ ਦੀ ਆਸ਼ਾ ਵਰਕਰ ਨੂੰ ਘਰਾਂ ਨੂੰ ਤੋਰਨ ਵਾਲੀ ਸਰਕਾਰ ਸਾਨੂੰ ਖਾਲੀ ਹੱਥੀਂ ਤੋਰਨ ਡਏ ਆ। ਕਹਿੰਦੇ ਆ ਕਿ ਜਿਹੜੀ 58 ਸਾਲ ਦੀ ਆਸ਼ਾ ਵਰਕਰ ਹੋ ਗਈ ਆ, ਉਹ ਖਾਲੀ ਹੱਥੀਂ ਘਰ ਨੂੰ ਸਾਡੇ ਕੋਲ ਲੈ ਕੇ ਲੈਟਰ ਘਰਾਂ ਨੂੰ ਬੈਠ ਗਈ। ਅਸੀਂ
ਕਾਰਨ ਕਰਕੇ ਤੁਸੀਂ ਅੱਜ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਐਸਐਮ ਸਿਵਲ ਸਰਜਨ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਡੈਮੋਕ੍ਰੈਟਿਕ ਆਸ਼ਾ ਵਰਕਰ ਫੈਸਿਲਿਟੇਟਰ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ ਦੀ ਜ਼ਿਲ੍ਹਾ ਜਨਰਲ ਸੈਕਟਰੀ ਗੁਰਮਿੰਦਰ ਕੌਰ ਬਹਿਰਾਪੁਰ। ਅੱਜ ਅਸੀਂ ਇੱਥੇ ਸਟੇਟ ਆਪਣੇ ਜਿਹੜੇ ਸਾਡੇ ਸਟੇਟ ਜਥੇਬੰਦੀ ਦੇ ਉਲੀਕੇ ਹੋਏ ਪ੍ਰੋਗਰਾਮਾਂ ਮੁਤਾਬਕ ਜ਼ਿਲ੍ਹੇ ਤੇ ਸਿਵਲ ਸਰਜਨ ਸਾਹਿਬ ਹੁਣਾਂ ਨੂੰ ਜਿਹੜਾ ਸਰਕਾਰ ਨੂੰ, ਸਿਵਲ ਸਰਜਨ ਸਾਹਿਬ ਹੁਣਾਂ ਦੇ ਰਾਹੀਂ ਸਰਕਾਰ ਨੂੰ ਇੱਕ ਨੋਟਿਸ ਜਿਹੜਾ ਮੰਗ ਪੱਤਰ ਆਪਣਾ ਭੇਜ ਰਹੇ ਹਾਂ ਕਿ ਸਰਕਾਰ ਨਾਲ ਪਹਿਲਾਂ ਵੀ ਅਸੀਂ ਪੈਨਲ ਮੀਟਿੰਗਾਂ ਕੀਤੀਆਂ ਤੇ ਆਪਾਂ ਪਟਿਆਲੇ ਵਿੱਚ ਵੀ ਸਰਕਾਰ ਨੂੰ ਘੇਰਿਆ ਸੀ ਚੋਣਾਂ ਦੇ ਦੌਰਾਨ, ਤੇ ਸਰਕਾਰ ਨੇ ਮੀਡੀਆ ਵਿੱਚ ਵੀ ਬਿਆਨ ਦਿੱਤਾ ਤੇ ਉਹਨਾਂ ਨੇ ਸਾਡੇ ਨਾਲ ਵਾਅਦੇ ਵੀ ਕੀਤੇ ਸੀ ਕਿ ਜੋ ਤੁਹਾਡੀਆਂ ਮੰਗਾਂ ਉਹਨਾਂ ਨੂੰ ਪੂਰਾ ਵੀ ਕੀਤਾ ਜਾਵੇਗਾ ਚੋਣ ਜਾਬਤਾ ਹਟਣ ਤੋਂ ਬਾਅਦ। ਸਰਕਾਰ ਇਹ ਕਰ ਰਹੀ ਆ ਕਿ 58 ਸਾਲ ਦੀ ਆਸ਼ਾ ਵਰਕਰ ਨੂੰ ਘਰਾਂ ਨੂੰ ਭੇਜ ਰਹੀ ਆ। ਸਰਕਾਰ ਨੇ ਆਸ਼ਾ ਵਰਕਰਾਂ ਦੇ 17 16-17 ਸਾਲਾਂ ਦੇ ਕੰਮ ਦੇ ਦੌਰਾਨ 2008 ਤੋਂ ਸਰਕਾਰ ਆਸ਼ਾ ਵਰਕਰਾਂ ਜਿਹੜੀਆਂ ਉਹ ਪੰਜਾਬ ਵਿੱਚ ਹੋਂਦ ਚ ਆਈਆਂ। ਉਸ ਦੌਰਾਨ ਸਰਕਾਰ ਨੇ ਇੱਕ ਸਰਕਾਰੀ ਮੁਲਾਜ਼ਮ ਵਾਂਗ ਨਾ ਤੇ ਸਾਨੂੰ ਕੋਈ ਬੀਮਾ ਦਿੱਤਾ, ਨਾ ਸਾਨੂੰ ਕੋਈ ਸਰਕਾਰੀ ਮਤਲਬ ਕਿ ਇੱਕ ਮੁਲਾਜ਼ਮ ਦੀ ਤਰ੍ਹਾਂ ਕੋਈ ਸਾਡਾ ਫੰਡ ਕੱਟਿਆ ਜਾਂਦਾ, ਨਾ ਤਨਖਾਹ ਦਿੱਤੀ, ਪਰ ਸਾਨੂੰ ਕੋਈ ਸਹੂਲਤਾਂ ਇੱਕ ਮੁਲਾਜ਼ਮ ਵਾਂਗਾਂ ਨਹੀਂ ਦਿੱਤੀਆਂ। ਪਰ ਇੱਕ ਮੁਲਾਜ਼ਮ ਵਾਂਗਾਂ ਖਾਲੀ ਹੱਥ ਸਾਨੂੰ ਘਰਾਂ ਨੂੰ ਤੋਰਨ ਦੀ ਜਿਹੜੀ ਤਿਆਰੀ ਆ ਉਹ ਸਰਕਾਰ ਵੱਲੋਂ ਪੂਰੀ ਆ ਤੇ ਸਰਕਾਰ ਨੇ ਪੂਰੇ ਪੰਜਾਬ 'ਚ ਜ਼ਿਲ੍ਹਿਆਂ ਵਿੱਚ ਲੈਟਰ ਜਾਰੀ ਕਰ ਦਿੱਤੇ ਨੇ ਕਿ ਜਿਹੜੀਆਂ ਆਸ਼ਾ ਵਰਕਰ 58 ਸਾਲ ਦੀਆਂ ਹੋ ਗਈਆਂ, ਉਹਨਾਂ ਨੂੰ ਘਰਾਂ ਨੂੰ ਤੋਰਿਆ ਜਾਏ। ਇਸ ਕਰਕੇ ਅਸੀਂ ਸਰਕਾਰਾਂ ਦੇ ਖਿਲਾਫ ਸੰਘਰਸ਼ ਆਰੰਭਿਆ ਤੇ ਸਟੇਟ ਜਿਹੜੀ ਕਮੇਟੀ ਦੇ ਉਲੀਕੇ ਹੋਏ ਪ੍ਰੋਗਰਾਮਾਂ ਮੁਤਾਬਕ ਅਸੀਂ ਸਰਕਾਰ ਨੂੰ ਨੋਟਿਸ ਭੇਜ ਰਹੇ ਹਾਂ ਕਿ ਜੇਕਰ ਸਰਕਾਰ ਆਪਣੇ ਵਾਅਦੇ ਤੋਂ ਮੁੱਕਰਦੀ ਆ ਤੇ ਵਾਅਦਾ ਕਰਨ ਤੋਂ, ਮੀਡੀਆ ਵਿੱਚ ਬਿਆਨ ਦੇਣ ਤੋਂ ਬਾਅਦ ਵੀ ਜੇਕਰ ਸਾਨੂੰ ਕੋਈ ਰਿਟਨ ਵਿੱਚ ਇਸ ਚੀਜ਼ ਦੇ ਹੱਲ ਲਈ ਕੋਈ ਸਰਕਾਰ ਨੇ ਲੈਟਰ ਅਜੇ ਤੱਕ ਜਾਰੀ ਨਹੀਂ ਕੀਤਾ ਤੇ ਉਹ ਅਸੀਂ ਜਿਹੜਾ ਆਪਣੇ ਸੰਘਰਸ਼ ਜਿਹੜਾ ਹੋਰ ਤੇਜ਼ ਕਰਾਂਗੇ। ਤੇ ਇੱਕ ਸਰਕਾਰ ਨੂੰ ਨੋਟਿਸ ਦੇ ਰਹੇ ਹਾਂ ਕਿ ਅਸੀਂ 18 ਤਰੀਕ ਤੋਂ ਲੈ ਕੇ ਅੱਜ ਤੱਕ ਅਸੀਂ ਆਪਣੇ ਜ਼ਿਲ੍ਹਿਆਂ ਰਾਹੀਂ ਜਿਹੜੇ ਪੰਜਾਬ ਸਰਕਾਰ ਸਿਹਤ ਮੰਤਰੀ ਜੀ ਨੂੰ ਮੰਗ ਪੱਤਰ ਭੇਜੇ ਆ, ਜੇਕਰ ਸਾਡਾ ਕੋਈ ਹੱਲ ਨਹੀਂ ਹੁੰਦਾ ਇਹਦੇ ਦੌਰਾਨ ਅਸੀਂ ਫਿਰ ਇਸ ਤੋਂ ਬਾਅਦ ਅਸੀਂ 21 ਤਰੀਕ ਨੂੰ ਆਪਣੀ ਕਲਮ ਤੋੜ ਹੱਤਿਆ ਜਿਹੜੀ ਆਪਣੀ ਹੈਗੀ ਆ ਹੜਤਾਲ ਜਿਹੜੀ ਆ ਉਹ ਜਾਰੀ ਕਰਾਂਗੇ ਤੇ 28 ਤਰੀਕ ਤੱਕ ਸਾਡੀ ਹੜਤਾਲ ਜਿਹੜੀ ਆ ਰਹੇਗੀ। ਇਸ ਦੌਰਾਨ ਅਸੀਂ ਕੋਈ ਵੀ ਕਿਸੇ ਕਿਸਮ ਦਾ ਕੰਮ ਨਹੀਂ ਕਰਾਂਗੇ। ਤੇ ਜੇਕਰ ਸਿਹਤ ਮਹਿਕਮੇ ਜਾਂ ਕੋਈ ਪਬਲਿਕ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ, ਕੋਈ ਔਰਤਾਂ ਨੂੰ ਜਾਂ ਕਿਸੇ ਕਿਸਮ ਦਾ ਕੋਈ ਨੁਕਸਾਨ ਹੁੰਦਾ ਤੇ ਇਹਦੀ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਅਸੀਂ ਤੇ ਆਪਣੇ ਸੰਘਰਸ਼ਾਂ ਲਈ ਸੜਕਾਂ ਤੇ ਉਤਰਨਾ ਹੀ ਆ। ਸਰਕਾਰ ਜਦੋਂ ਸਾਡੀਆਂ ਮੰਗਾਂ ਨਹੀਂ ਮਤਲਬ ਕਿ ਪੂਰੀਆਂ ਕਰਦੀ ਤੇ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਜਿਹੜਾ ਉਹਨਾਂ ਨੂੰ ਤੇਜ਼ ਕਰਨਾ ਹੈ। ਤੇ ਸਰਕਾਰ ਨੂੰ ਇਹ ਇੱਕ ਨੋਟਿਸ ਦੇ ਦਿੱਤਾ ਕਿ ਜੇ ਇਹਨਾਂ ਦਿਨਾਂ ਦੇ ਦੌਰਾਨ ਕੋਈ ਹੱਲ ਕਰਦੇ ਆ ਸਾਡਾ ਸਰਕਾਰ, ਠੀਕ ਹੈ, ਨਹੀਂ ਤੇ ਫਿਰ ਅਸੀਂ ਇੱਕ ਆਪਣਾ ਸੰਘਰਸ਼ ਤਿੱਖਾ ਕਰਾਂਗੇ ਤੇ ਜਿਮਨੀ ਚੋਣਾਂ 'ਚ ਜਲੰਧਰ ਵਿੱਚ ਵੀ ਅਸੀਂ ਸਰਕਾਰ ਨੂੰ ਘੇਰਨ ਦੀ ਤਿਆਰੀ ਕਰਾਂਗੇ ਤੇ ਜਿੱਥੇ ਜਿੱਥੇ ਵੀ ਸਰਕਾਰ ਦਾ ਕੋਈ ਪ੍ਰੋਗਰਾਮ ਹੋਏਗਾ ਅਸੀਂ ਉਹਨਾਂ ਨੂੰ ਘੇਰ ਕੇ ਤੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਉਹ ਕਰਾਂਗੇ।
ਸਰਕਾਰ ਨੇ ਇਲੈਕਸ਼ਨ ਦੇ ਦੌਰਾਨ ਜਾਂ ਉਦਾਂ ਸਰਕਾਰੀ ਅਹੁਦੇ ਤੇ ਕਿੱਥੇ ਕਿੱਥੇ ਇਸਤੇਮਾਲ ਕੀਤਾ ਆ, ਜਿਹੜਾ ਹੁਣ ਤੁਹਾਨੂੰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਬਿਨਾਂ ਕੁਝ ਦਿੱਤੇ ਹੀ ਘਰਾਂ ਨੂੰ ਤੋਰ ਰਹੇ ਆ?
ਬਿਲਕੁਲ, ਸਰਕਾਰ ਸਾਨੂੰ, ਅਸੀਂ ਇੱਕ ਕੰਮ ਜਿਹੜੇ ਕਰੋਨਾ ਕਾਲ ਵਿੱਚ ਅਸੀਂ ਆਪਣੀ ਜਾਨ ਤੇ ਖੇਡਦੇ ਹੋਇਆਂ ਕੰਮ ਕੀਤਾ। ਹਰ ਜਗ੍ਹਾ ਜਿੱਥੇ ਚੋਣ ਡਿਊਟੀਆਂ ਲਗਾਉਂਦੀ, ਜਿੱਥੇ ਵੀ ਸਰਕਾਰ ਨੂੰ ਲੋੜ ਪੈਂਦੀ ਆ ਆਸ਼ਾ ਵਰਕਰ ਨੂੰ ਸਹਾਇਕ ਦੇ ਤੌਰ ਤੇ ਉੱਥੇ ਆਸ਼ਾ ਵਰਕਰ ਨੂੰ ਲਗਾ ਦਿੱਤਾ ਜਾਂਦਾ, ਬਿਨਾਂ ਸਾਡੀ ਡਿਊਟੀ, ਬਿਨਾਂ ਸਾਡੇ ਇਨਸੈਂਟਿਵ ਤੋਂ। ਤੇ ਅਸੀਂ ਇਹ ਚਾਹੁੰਦੇ ਆ ਕਿ ਜਦੋਂ ਸਰਕਾਰ ਸਾਡੇ ਕੋਲ ਇੱਕ ਮੁਲਾਜ਼ਮ ਆ ਜੋ ਸਾਨੂੰ ਮਾਣ ਭੱਤਾ ਦਿੰਦੀ ਆ, ਉਹਦੇ ਤੋਂ ਵੀ ਉੱਪਰ ਕੰਮ ਲੈਂਦੀ ਆ, ਤੇ ਫਿਰ ਸਰਕਾਰ ਸਾਨੂੰ ਘਰਾਂ ਨੂੰ ਕਿਉਂ ਤੋਰ ਰਹੀ ਆ? ਆਂਗਣਵਾੜੀ ਵਰਕਰ ਜਿਹੜੇ ਆ, ਉਹਨਾਂ ਦੀ ਏਜ ਜਿਹੜੀ ਆ ਘਰਾਂ ਨੂੰ ਤੋਰਨ ਦੀ, ਜਿਹੜੀਆਂ 2014-15 ਤੋਂ ਪਹਿਲਾਂ ਦੀਆਂ ਭਰਤੀ ਹੋਈਆਂ, ਇਹ 70 ਸਾਲ ਹੈ ਤੇ 65 ਸਾਲ ਹੈ, ਫਿਰ 62 ਸਾਲ, ਮਤਲਬ ਉਹਨਾਂ ਦੀ ਵੀ ਜਿਸ ਸਟੈਪ ਨਾਲ ਉਹਨਾਂ ਨੂੰ ਆਂਗਣਵਾੜੀ ਵਰਕਰਾਂ ਜਿਹੜੀਆਂ ਉਹ ਰੱਖੀਆਂ ਗਈਆਂ, ਉਹਦੇ ਹਿਸਾਬ ਨਾਲ ਉਹਨਾਂ ਨੂੰ ਰਿਟਾਇਰਮੈਂਟ ਦੇ ਰਹੇ ਆ। ਤੇ ਆਸ਼ਾ ਵਰਕਰ ਜਿਹੜੀਆਂ 2008 ਤੋਂ ਲੱਗੀਆਂ, ਇਹਨਾਂ ਨੂੰ ਉਦੋਂ ਕੋਈ ਏਜ ਨਹੀਂ ਦੇਖੀ, ਕੋਈ ਇਹਨਾਂ ਦੀ ਐਜੂਕੇਸ਼ਨ ਨਹੀਂ ਦੇਖੀ, ਤੇ ਫਿਰ ਇਹ ਬਿਨਾਂ ਕੁਝ ਦਿੱਤਿਆਂ ਇਹਨਾਂ ਨੂੰ ਖਾਲੀ ਹੱਥ ਘਰਾਂ ਨੂੰ ਮੋੜਨ ਦੀ ਤਿਆਰੀ ਕਿੱਦਾਂ ਸਰਕਾਰ ਕਰ ਸਕਦੀ ਹੈ?
ਤੁਹਾਡੀ ਮੰਗ ਕੀ ਹੈ? ਤੁਸੀਂ ਕੀ ਚਾਹੁੰਦੇ ਹੋ ਸਰਕਾਰ ਤੋਂ?
ਸਾਡੀ ਮੰਗ ਇਹ ਹੈ ਕਿ ਜਿੱਦਾਂ ਸਾਡੀਆਂ ਜਥੇਬੰਦੀਆਂ ਨੇ ਤੈਅ ਕੀਤਾ ਕਿ ਘੱਟ ਤੋਂ ਘੱਟ ਸਾਡੀ ਜਿਹੜੀ ਆ ਘਰਾਂ ਨੂੰ ਭੇਜਣ ਦੀ ਉਮਰ ਜਿਹੜੀ ਆ 65 ਸਾਲ ਹੋਵੇ, ਸਰਕਾਰ ਸਾਨੂੰ 10,000 ਦਾ ਜਿਹੜਾ ਆ ਘੱਟ ਤੋਂ ਘੱਟ ਵੀ ਪੈਨਸ਼ਨ ਦੇਵੇ ਤੇ ਜਿਹੜਾ ਘਰਾਂ ਨੂੰ ਜਿਹੜਾ ਅਸੀਂ ਇੰਨਾ ਸੇਵਾਵਾਂ ਦੇ ਕੇ ਇੰਨੇ ਸਾਲਾਂ ਦੀਆਂ ਜਾ ਰਹੇ ਆ, 5 ਲੱਖ ਦਾ ਬੀਮਾ ਜਿਹੜਾ ਘੱਟ ਤੋਂ ਘੱਟ ਸਾਨੂੰ ਜਿਹੜਾ ਉਹ ਘਰਾਂ ਨੂੰ ਜਾਣ ਲੱਗਿਆ ਦਿੱਤਾ ਜਾਵੇ।
ਜੇ ਨਹੀਂ ਸਰਕਾਰ ਮੰਨੇਗੀ, ਜੇ ਤੁਹਾਨੂੰ ਜਿੱਦਾਂ ਕਹਿੰਦੇ ਤੁਸੀਂ ਕਹਿੰਦੇ ਹੋ ਕਿ ਨੋਟਿਸ ਜਾਰੀ ਕਰਤੇ ਆ, ਤੇ ਜੇ ਤੁਹਾਨੂੰ ਫਿਰ ਜ਼ਬਰਦਸਤੀ ਘਰ ਨੂੰ ਭੇਜਣਗੇ ਤੇ ਫਿਰ ਕੀ ਕੀਤਾ ਜਾਏਗਾ?
ਹਾਂਜੀ, ਅਸੀਂ ਆਪਣੇ ਸੰਘਰਸ਼ ਜਿਹੜੇ ਆ ਉਹ ਤੇਜ਼ ਕਰਾਂਗੇ। ਤੇ ਮਤਲਬ ਜੇ ਸਰਕਾਰ ਨੂੰ ਅੱਗੇ ਵੀ ਵੇਖੋ ਬਈ ਚੋਣਾਂ ਵਿੱਚ ਸਰਕਾਰ ਨੂੰ ਸਾਰਾ ਦੱਸ ਦਿੱਤਾ ਕਿ ਜੇ ਸਾਡੀਆਂ ਬਣਾਈਆਂ ਸਰਕਾਰਾਂ, ਜਿਨ੍ਹਾਂ ਨੂੰ ਅਸੀਂ ਆਸ ਰੱਖ ਕੇ ਇੰਨੀ ਜਿਹੜੀ ਬਹੁਮਤ ਦੇ ਕੇ ਸਰਕਾਰਾਂ ਨੂੰ ਇਹ ਕੁਰਸੀ ਤੇ ਲਿਆਂਦਾ, ਤੇ ਫਿਰ ਅਸੀਂ ਜੇ ਸਾਡੀਆਂ ਮੰਗਾਂ ਜਾਂ ਅਸੀਂ ਸੜਕਾਂ ਤੇ ਰੁਲਾਂਗੇ ਤੇ ਫਿਰ ਇਹਨਾਂ ਸਰਕਾਰਾਂ ਨੂੰ ਵੀ ਅਸੀਂ ਉਹਨਾਂ ਕੁਰਸੀਆਂ ਤੇ ਨਹੀਂ ਬੈਠਣ ਦੇਵਾਂਗੇ। ਉਹਦਾ ਅਸੀਂ ਨਤੀਜਾ ਦੇ ਦਿੱਤਾ। ਤੇ ਜੇ ਸਰਕਾਰ ਅਜੇ ਵੀ ਸਾਡਾ ਕੁਝ ਨਹੀਂ ਕਰਦੀ, ਇਹ ਅਸੀਂ ਵਿਧਾਨ ਸਭਾ ਦੀਆਂ ਚੋਣਾਂ 'ਚ, ਜੇ ਐਮਪੀ ਦੀਆਂ ਚੋਣਾਂ ਵਿੱਚ ਸਰਕਾਰ ਨੂੰ ਦੱਸਤਾ, ਤੇ ਜੇਕਰ ਅਜੇ ਵੀ ਸਰਕਾਰ ਸਾਡਾ ਕੁਝ ਨਹੀਂ ਕਰੇਗੀ ਤੇ ਫਿਰ ਆਉਣ ਵਾਲੀਆਂ ਚੋਣਾਂ ਵਿੱਚ ਅਸੀਂ ਆਪਣੇ ਸੰਘਰਸ਼ ਤਿੱਖੇ ਕਰਾਂਗੇ ਤੇ ਇਹਨਾਂ ਦਾ ਜਵਾਬ ਫਿਰ ਅਸੀਂ ਚੋਣਾਂ ਦੌਰਾਨ ਵੋਟਾਂ ਰਾਹੀਂ ਆਪਣੀ ਸਰਕਾਰ ਨੂੰ ਦੇਵਾਂਗੇ। ਜੋ ਸਾਡਾ ਅਧਿਕਾਰ ਹੈ, ਉਹਨਾਂ ਅਧਿਕਾਰਾਂ ਦੀ ਅਸੀਂ ਸਹੀ ਵਰਤੋਂ ਕਰਦੇ ਹੋਏ ਇਹ ਜਵਾਬ ਜਿਹੜਾ ਅਸੀਂ ਸਰਕਾਰਾਂ ਨੂੰ ਦੇਵਾਂਗੇ।